ਸਿਆਲਕੋਟ ਦੇ ਵਿੱਚ ਸਲਵਾਨ ਦਾ ਪੁੱਤਰ ਪਹਿਲਾਂ ਤਾਂ ਪੂਰਨ ਭਗਤ ਹੋਇਆ। ਪੂਰਨ ਭਗਤ ਨੂੰ ਉਦੋਂ ਨੂਣਾ ਨੇ ਕੁਛ ਤੁਹਮਤ ਲਾ ਕੇ ਉਹਦੇ ਹੱਥ ਪੈਰ ਕਟਾਏ ਗਏ ਸੀ। ਜਦੋਂ ਬਾਅਦ 'ਚ ਪੂਰਨ ਭਗਤ ਗੋਰਖਨਾਥ ਨੇ ਖੂਹੇ 'ਚੋਂ ਕੱਢਿਆ, ਜੋਗ ਦਿੱਤਾ, ਫਿਰ ਉਹ ਬਾਗ ਦੇ ਵਿੱਚ ਆ ਗਿਆ। ਬਾਗ ਸੁੱਕਾ ਤੀ, ਹਰਾ ਹੋ ਗਿਆ। ਬੜੇ ਡੁੱਡੇ ਪਿੰਗਲੇ ਲੋਕ ਗਏ, ਸਭ ਦੇ ਇਲਾਜ ਹੋਣ ਲੱਗ ਗਏ। ਬਾਦਸ਼ਾਹ ਨੂੰ ਵੀ ਪਤਾ ਲੱਗਿਆ ਵੀ ਇੱਕ ਜੋਗੀ ਆਇਆ ਬਾਗ ਦੇ ਵਿੱਚ, ਪਹਿਲਾਂ ਤਾਂ ਬਾਗ ਹੀ ਹਰਾ ਹੋ ਗਿਆ ਤੁਹਾਡਾ। ਫਿਰ ਉਹ ਨੂਣਾ ਨੂੰ ਲੈ ਕੇ ਸਲਵਾਨ ਜਦੋਂ ਉੱਥੇ ਗਿਆ ਤੇ ਮੱਥਾ ਟੇਕਿਆ, ਕਹਿਣ ਲੱਗਾ, ਮਹਾਰਾਜ, ਸਾਨੂੰ ਪੁੱਤਰ ਦੀ ਲੋੜ ਹੈ, ਪੁੱਤਰ ਦਿਓ। ਪੂਰਨ ਭਗਤ ਕਹਿੰਦਾ, ਬਾਦਸ਼ਾਹ, ਪੁੱਤਰ ਤਾਂ ਤੁਹਾਡੇ ਹੈਗਾ ਤੀ। ਕਹਿਣ ਲੱਗਾ, ਨਹੀਂ ਮਹਾਰਾਜ, ਹੈਗਾ ਨਹੀਂ ਸੀ। ਕਹਿੰਦਾ, ਹੈਗਾ ਸੀਗਾ ਬਾਦਸ਼ਾਹ। ਫਿਰ ਬਾਦਸ਼ਾਹ ਨੂੰ ਸੱਚ ਦੱਸਣਾ ਪਿਆ। ਕਹਿੰਦਾ, ਤੇਰੇ ਪੁੱਤਰ ਸੀ, ਤੈਂ ਆਪਦੀ ਨੂਣਾ ਦੇ ਆਖੇ, ਰਾਣੀ ਦੇ ਆਖੇ ਲੱਗ ਕੇ ਉਹ ਭਗਤ ਨੂੰ ਤੈਂ ਵਢਵਾ ਕੇ ਖੂਹ 'ਚ ਸਿੱਟਤਾ। ਜਦੋਂ ਰਾਜਾ ਸਲਵਾਨ ਨੇ ਤਲਵਾਰ ਖਿੱਚ ਲਈ, ਉਹ ਕਹਿੰਦਾ, ਨਹੀਂ ਬਾ, ਹੱਥ ਫੜ ਲਿਆ ਪੂਰਨ, ਕਹਿੰਦਾ, ਇਹ ਕੰਮ ਨਾ ਕਰ, ਇਹ ਨਹੀਂ ਕਰਨਾ। ਫਿਰ ਵਚਨ ਕਰਤਾ, ਕਹਿੰਦਾ, ਤੇਰੇ ਪੁੱਤਰ ਹੋਊਗਾ। ਫਿਰ ਬਿਰਧਪਣੇ ਵਿੱਚ ਫਿਰ ਸਲਵਾਨ ਦੇ ਰਸਾਲੂ ਪੈਦਾ ਹੋਇਆ ਨੂਣਾ ਦੇ ਪੇਟੋਂ। ਤੇ ਹੋਇਆ, ਬੜੀਆਂ ਸਿਆਲਕੋਟ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ, ਦੀਪਮਾਲਾ ਕਰੀਆਂ ਗਈਆਂ, ਦੇਸੀ ਘਿਓ ਦੇ ਦੀਵੇ ਜਗਾਏ ਗਏ। ਕਿਉਂ ਬਾਦਸ਼ਾਹ ਨੂੰ ਐਂ ਸੀ ਮੇਰਾ ਰਾਜ ਭਾਗ ਤਾਂ ਜਾਂਦਾ ਸੀ, ਖਤਮ ਸੀ। ਉਹਨੂੰ ਕਿਸੇ ਜੋਸ਼ੀ ਨੇ ਕਹਿਤਾ ਸਲਵਾਨ ਨੂੰ, ਕਹਿੰਦੇ, ਬਾਦਸ਼ਾਹ, 12 ਸਾਲ ਤੂੰ ਇਹਦੇ ਮੱਥੇ ਨਾ ਲੱਗੀਂ, ਜੇ ਮੱਥੇ ਲੱਗ ਗਿਆ ਤੇਰੀ ਮੌਤ ਹੋ ਜੂ।
ਠੀਕ ਹੈ ਜੀ।
ਰਾਜਾ ਮੌਤ ਤੋਂ ਡਰਦਾ ਹੋਇਆ, ਜਿਹੜਾ ਸੁੱਖਾਂ ਸੁੱਖ ਕੇ ਪੁੱਤ ਲਿਆ ਤੀਗਾ, ਉਹਦੇ ਮੱਥੇ ਲੱਗਣ ਦੇ ਕਾਰਨ ਹੁਕਮ ਦੇਤਾ ਵੀ ਇਹਨੂੰ ਭੋਰੇ ਦੇ ਵਿੱਚ ਭੇਜ ਦਿਓ। ਉਹ ਨੂਣਾ ਰੋਵੇ ਕੁਰਲਾਵੇ ਵੀ ਮੈਂ ਤਾਂ ਇਹਨੂੰ ਲੋਰੀਆਂ ਦੇਣੀਆਂ ਸੀ, ਮੈਂ ਤਾਂ ਪਿਆਰ ਬਣਾਉਣਾ ਸੀ, ਵੀ ਤੁਸੀਂ ਮੇਰੇ ਪੁੱਤ ਨੂੰ ਮੈਥੋਂ ਖੋਹ ਕੇ ਇੱਧਰ ਦੇਤਾ। ਫਿਰ ਇੱਕ ਮਹਿਲ ਬਣਾ ਤਾ ਰਸਾਲੂ ਨੂੰ, ਉਹਦੇ ਵਿੱਚ ਰਹਿਣ ਦਾ ਸਾਰਾ ਪ੍ਰਬੰਧ ਕਰਤਾ। ਉਹਦੇ ਕੋਲੇ ਦੋ ਮੁੰਡੇ ਛੱਡ ਤੇ, ਇੱਕ ਸੁਨਿਆਰਾਂ ਦਾ, ਇੱਕ ਤਰਖਾਣਾਂ ਦਾ, ਵੀ ਤੂੰ ਇਹਨਾਂ ਦਾ ਇਹਦਾ ਜੀ ਪਰਚਾਵਾ ਕਰਨਾ। ਉੱਥੇ ਰਸਾਲੂ ਨੂੰ ਹੋਰ ਸਾਰੀ ਜੋ ਵੀ ਉਹਨੂੰ ਕਿਸੇ ਚੀਜ਼ ਦੀ ਲੋੜ ਤੀ, ਸਾਰੀ ਸੁਵਿਧਾ ਉੱਥੇ ਕਾਇਮ ਕਰਤੀ। ਰਾਜਾ ਰਸਾਲੂ ਰਹਿਣ ਲੱਗ ਗਿਆ। ਜਦੋਂ ਰਾਜਾ ਰਸਾਲੂ ਗੱਭਰੂ ਹੋ ਗਿਆ, ਨੌਜਵਾਨ ਹੋ ਗਿਆ, ਚੜ੍ਹਦੀ ਬਸ ਤੋਂ ਗੋਰੀ, ਸੋਹਣਾ ਸੁਨੱਖਾ ਜਵਾਨ, ਫਿਰ ਉਹ ਚਾਰ ਦੀਵਾਰੀ 'ਚ ਕਿੱਥੋਂ ਰਹਿ ਸਕਦਾ? ਉਹ ਕਿਲ੍ਹੇ ਤੋਂ ਬਾਹਰ ਜਾਣ ਲੱਗ ਗਿਆ। ਆਪਦੇ ਨਾਲ ਜਵਾਨਾਂ ਨੂੰ ਲੈ ਕੇ ਕਿਲ੍ਹੇ ਤੋਂ ਬਾਹਰ ਜਾਇਆ ਕਰੇ, ਸ਼ਿਕਾਰ ਖੇਡਿਆ ਕਰੇ ਤੇ ਘੋੜ ਸਵਾਰੀ, ਤੀਰ ਚਲਾਉਣਾ, ਤਲਵਾਰ ਚਲਾਉਣਾ, ਸਾਰੇ ਹੁਨਰ ਸਿੱਖ ਗਿਆ।
ਤੇ ਉਹ ਫਿਰ ਰਾਜਾ ਰਸਾਲੂ ਉੱਥੇ ਨੇੜੇ ਖੂਹ ਸੀ, ਕੁੜੀਆਂ ਪਾਣੀ ਭਰਿਆ ਕਰਨ, ਗਲੇਲਾਂ ਮਾਰ ਕੇ ਤੌੜੇ ਭੰਨ ਦਿਆ ਕਰੇ। ਉਹ ਜਾ ਕੇ ਰਾਣੀ ਨੂੰ ਕਿਹਾ ਕਰਨ, ਤੇਰਾ ਰਸਾਲੂ ਪੁੱਤ ਸਾਡੇ ਤੌੜੇ ਭੰਨਦਾ ਹੈ। ਉਹਨੇ ਫਿਰ ਲੋਹੇ ਦੀਆਂ ਗਾਗਰਾਂ ਦੇ ਤੀਆਂ, ਉਹਨਾਂ 'ਚ ਵੀ ਉਹ ਤੀਰ ਮਾਰ ਕੇ ਭੰਨਦਾ ਰਿਹਾ। ਉਹਦੀਆਂ ਜਦੋਂ ਹਰਕਤਾਂ ਜਾ ਕੇ ਬਾਦਸ਼ਾਹ ਦੇ ਮਹਿਲਾਂ ਦੇ ਰਾਜ ਦਰਬਾਰ 'ਚ ਹੋਈਆਂ, ਸਲਵਾਨ ਨਹੀਂ ਸੀ ਚਾਹੁੰਦਾ ਵੀ ਮੇਰੇ ਪੁੱਤ ਤੋਂ ਇਹ ਮੇਰੀ ਪਰਜਾ ਦੁਖੀ ਹੋਵੇ। ਉਹਨੇ ਕਰਿਆ ਕਿ ਗੇਟ ਦੇ ਮੂਹਰੇ ਉਹਦਾ ਪੂਤਲਾ ਬਣਾ ਕੇ ਲਾਤਾ। ਜਦੋਂ ਸ਼ਿਕਾਰ ਖੇਡ ਕੇ ਆਇਆ, ਰਸਾਲੂ ਨੇ ਦੇਖਿਆ ਵੀ ਉਹ ਮੇਰਾ ਪੂਤਲਾ ਲੱਗਿਆ, ਮੈਨੂੰ ਤਾਂ ਦੇਸ ਨਿਕਾਲਾ ਦੇ ਤਾ ਮੇਰੇ ਪਿਤਾ ਨੇ। ਉਹ ਆਪਦੇ ਪਿਤਾ ਦਾ ਹੁਕਮ ਮੰਨ ਕੇ ਲੈ ਕੇ ਜਿਹੜੇ ਨਾਲ ਬੰਦੇ ਸੀਗੇ ਤੇ ਆਪਦੇ ਹਥਿਆਰ ਘੋੜੇ ਤੇ ਸਵਾਰ ਹੋ ਕੇ ਇੱਕ ਦਰਿਆ ਦੇ ਕਿਨਾਰੇ ਤੇ ਨੀਲ ਸ਼ਹਿਰ ਤੀ, ਉੱਥੇ ਵਗ ਗਿਆ।
ਠੀਕ ਹੈ ਜੀ।
ਉੱਥੇ ਗਿਆ ਜਦ ਕਿ ਉਹ ਜਵਾਨ ਤੀ, ਸਹਿਲ ਸੋਹਣਾ ਤੀ, ਬਾਗ ਦੇ ਵਿੱਚ ਪੈ ਗਿਆ। ਉੱਥੋਂ ਦੇ ਬਾਦਸ਼ਾਹ ਦੀ ਕੁੜੀ ਸੀਗੀ, ਉਹ ਸਹੇਲੀਆਂ ਨੂੰ ਲੈ ਕੇ ਸੈਰ ਕਰਨ ਆਈ। ਜਦੋਂ ਇਹਦਾ ਸ਼ਕਲ ਸੂਰਤ ਦੇਖੀ ਕਿ ਉਹ ਜਿਹੜਾ ਰੂਪ ਹੈ, ਇਹ ਮੋਹਣੀ ਰੂਪ ਹੈ, ਇਹਦੇ ਵਿੱਚ ਖਿੱਚ ਹੁੰਦੀ ਹੈ, ਆਪਦੇ ਕੰਨੀ ਖਿੱਚਦਾ, ਕੁਦਰਤ ਕੰਨੀ, ਇਹ ਵੀ ਕਰਮਾਂ ਨਾਲ ਮਿਲਦਾ, ਮੋਹਣੀ ਰੂਪ ਮਿਲਦਾ ਨਹੀਂ। ਮੋਹਣੀ ਰੂਪ ਤਾਂ ਕਿਹਾ ਗਿਆ ਜਿਹੜੀ ਬਾਹਲਾ ਸਰਪਣ ਹੈ, ਬੰਦਾ ਚਾਹੇ ਬੁੜੀ ਹੈ। ਦੇਖੋ, ਬੱਸ 'ਚ ਕੋਈ ਛੋਟਾ ਜਿਹਾ ਜਵਾਕ ਹੋਵੇ, ਸੋਹਣਾ ਹੋਵੇ, ਹਰ ਇੱਕ ਦਾ ਜੀਅ ਕਰੂ ਵੀ ਇਹਨੂੰ ਮੈਂ ਬੁਲਾਵਾਂ, ਅੱਵਲ ਤਾਂ ਕੋਈ ਮੈਂ ਇਹਨੂੰ ਗੋਦੀ 'ਚ ਬਹਾ ਲਾਂ। ਇੱਕ ਉਹ ਵੀ ਜਵਾਕ ਹੁੰਦਾ ਜਦੋਂ ਪਰੇ ਦੀ ਮੂੰਹ ਕਰਕੇ ਲੰਘਦੇ ਆ। ਉਹ ਜਦੋਂ ਉਹਨਾਂ ਨੂੰ ਖਿੱਚ ਕਰੀ, ਉਹਨੇ ਜਾ ਕੇ ਆਪਦੇ ਪਿਤਾ ਨੂੰ ਦੱਸਿਆ, ਕਹਿੰਦੀ, ਪਿਤਾ, ਇੱਕ ਬਾਗ ਦੇ ਵਿੱਚ ਬੜਾ ਸੋਹਣਾ ਸੈਰ ਗੱਭਰੂ ਹੈ, ਵੀ ਜੇ ਮੇਰੀ ਸ਼ਾਦੀ ਕਰੇ ਤੂੰ ਉਹਦੇ ਨਾਲ। ਉਹਨੇ ਜਦੋਂ ਰਸਾਲੂ ਨੂੰ ਦੇਖਿਆ ਜਾ ਕੇ, ਬਾਦਸ਼ਾਹ ਵੀ ਖੁਸ਼ ਹੋ ਗਿਆ ਵੀ ਹਾਂ, ਵੀ ਬਹੁਤ ਸੋਹਣਾ। ਉਹ ਆਪਦੇ ਮਹਿਲਾਂ 'ਚ ਲੈ ਗਿਆ ਰਸਾਲੂ ਨੂੰ। ਉਹ ਮਹਿਲਾਂ 'ਚ ਲਿਜਾ ਕੇ ਕਹਿਣ ਲੱਗਿਆ ਵੀ ਮੈਂ ਤੈਨੂੰ ਆਪਦੀ ਆਹ ਕੰਨਿਆ ਦਾ ਰਿਸ਼ਤਾ ਦੇਨਾ। ਉਹ ਕਹਿਣ ਲੱਗਿਆ, ਅੱਛਾ। ਤੇ ਉਹ ਜਿਹੜੀ ਕੁੜੀ ਸੀ, ਉੱਥੇ ਇੱਕ ਹੋਰ ਬੰਦਾ ਸੀ ਨੌਕਰ, ਉਹਦੇ ਨਾਲ ਉਹਦੀ ਕੋਈ ਗੱਲਬਾਤ ਚੱਲਦੀ ਸੀ। ਉਹ ਜਦੋਂ ਉਹਦੇ ਨਾਲ ਇਹ ਪਾਸਾ ਖੇਡਿਆ ਕਰੇ ਰਸਾਲੂ, ਉਹ ਚੋਰੀਓਂ ਉੱਪਰ ਮਹਿਲਾਂ ਕੰਨੀ ਤਾਹਾਂ ਝਾਕਿਆ ਕਰੇ। ਰਸਾਲੂ ਨੇ ਸਮਝਿਆ ਵੀ ਕੋਈ ਗੱਲ ਆ। ਤੇ ਉਹ ਮਹਿਲਾਂ ਦੀ ਬਾਰੀ 'ਚ ਬੈਠੀ ਦੇਖਿਆ ਕਰੇ। ਰਸਾਲੂ ਬਹੁਤ ਹੁਸ਼ਿਆਰ ਚੁਸਤ ਸੀ, ਇੱਕ ਪਾਣੀ ਦਾ ਛੰਨਾ ਭਰ ਲਿਆ, ਧਰ ਲਿਆ। ਜਦੋਂ ਉਹ ਤਾਹਾਂ ਤੋਂ ਝਾਕੀ, ਛੰਨੇ 'ਚ ਉਹਦੀ ਫੋਟੋ ਆ ਗਈ। ਉਹ ਕਹਿਣ ਲੱਗਿਆ ਵੀ ਤੂੰ ਐਂ ਕਰ, ਮੈਂ ਤੇਰੀ ਇਹਦੇ ਨਾਲ ਸ਼ਾਦੀ ਕਰਾ ਦਿੰਦਾ। ਜੇ ਤੂੰ ਸ਼ਾਦੀ ਕਰਾ, ਇਹ ਤੈਨੂੰ ਚਾਹੁੰਦੀ ਐ। ਉਹਨੂੰ ਵਿਆਹ ਕੇ ਰਾਜਾ ਰਸਾਲੂ ਉਹ ਰਾਜ ਨੂੰ ਛੱਡ ਕੇ ਤੁਰ ਗਿਆ।
ਅੱਛਾ।
ਬੜੀ ਦੂਰ ਇੱਕ ਫਿਰ ਉਹ ਰਾਜ ਦੇ ਵਿੱਚ ਹੋਰ ਚਲਿਆ ਗਿਆ। ਉਹ ਜਿਹੜਾ ਉੱਥੋਂ ਦਾ ਰਾਜਾ ਸੀ, ਉਹਦਾ ਥੋੜ੍ਹਾ ਜਿਹਾ ਨਾਂ ਵਿਸਰ ਗਿਆ ਹੁਣ, ਸੈਣੀ ਤਾਂ ਉਹਦੀ ਕੁੜੀ ਸੀਗੀ।
ਉਹ ਵੀ ਸੈਨ ਦੇ ਨਾਂ ਤੇ ਚੱਲਦਾ ਸੀ ਬਾਦਸ਼ਾਹ ਦਾ ਨਾਂ। ਤੇ ਜਦੋਂ ਉੱਥੇ ਰਹਿਣ ਲੱਗ ਗਿਆ, ਜਾ ਰਿਹਾ ਤੁਰਿਆ ਉਹ ਸ਼ਹਿਰ ਨੂੰ, ਤੇ ਇੱਕ ਇੰਨੇ ਬੁੜ੍ਹੀ ਮਾਈ ਰੋਈ ਜਾਂਦੀ ਹੈ ਖੜ੍ਹੀ। ਘੋੜਾ ਰੋਕ ਲਿਆ ਉੱਥੇ ਜਾ ਕੇ। ਕਹਿੰਦਾ, ਮਾਤਾ, ਤੁਸੀਂ ਕਿਉਂ ਵਿਰਲਾਪ ਕਰਦੇ ਹੋ, ਕੀ ਗੱਲ ਹੈ? ਉਸ ਨੇ ਜਦੋਂ ਭਰੀਆਂ ਅੱਖਾਂ ਨਾਲ ਉਹਦੇ ਕੰਨੀ ਦੇਖਿਆ, ਕਹਿੰਦੀ, ਪੁੱਤਰ, ਤੂੰ ਕੌਣ ਹੈ? ਕਹਿੰਦਾ, ਮੈਂ ਤਾਂ ਮਾਤਾ ਪਰਦੇਸੀ ਹਾਂ। ਤੈਨੂੰ ਕੀ ਦੁੱਖ ਆ, ਤੂੰ ਕਿਉਂ ਵਿਰਲਾਪ ਕਰਦੀ ਐ? ਕਹਿੰਦੀ, ਸਾਡੇ ਰਾਜ ਦੇ ਨਾਲ, ਕਹਿੰਦੀ, ਆਦਮਖੋਰਾਂ ਦਾ ਸ਼ਹਿਰ ਹੈ, ਇੱਕ ਬੰਦਾ ਰੋਜ਼ ਖਾਂਦੇ ਨੇ। ਮੇਰੇ ਸੱਤ ਪੁੱਤ ਤੀ, ਛੀ ਲੱਗ ਗਿਆ, ਅੱਜ ਸੱਤਵੇਂ ਦੀ ਵਾਰੀ ਆ, ਮੈਂ ਤਾਂ ਰੋਨੀ ਆਂ। ਕਹਿੰਦਾ, ਮਾਤਾ, ਤੂੰ ਰੋ ਨਾ, ਧੀਰਜ ਕਰ, ਤੇਰੇ ਪੁੱਤ ਦੀ ਵਾਰੀ ਮੈਂ ਲਾਊਂ ਅੱਜ, ਮੈਂ ਜਾਊਂਗਾ। ਭਾਈ ਉਹ ਮਾਈ ਨੂੰ ਦਿਲਾਸਾ ਹੋ ਗਿਆ, ਰੋਣੋਂ ਚੁੱਪ ਕਰ ਗਈ। ਤੇ ਕਹਿਣ ਲੱਗਿਆ, ਦੱਸ ਕਿਹੜੇ ਪਾਸੇ ਆ? ਕਹਿੰਦੀ, ਇੱਧਰ ਜਾਣਾ ਹੈ। ਵਗ ਗਿਆ ਤੇ ਉੱਥੇ ਜਿਹੜੇ ਰੋਜ਼ ਦੇ ਆਦਮਖੋਰ ਉਹ ਖਾਂਦੇ ਸੀ, ਤਲਵਾਰ ਧੂਲੀ, ਪੈ ਗਿਆ ਉਹਨਾਂ ਕੰਨੀ। ਜਿਹੜਾ ਉਹਨਾਂ ਦਾ ਮੂਹਰੇ ਵੱਡਾ ਸੀ, ਉਹ ਵੱਢਿਆ ਬਹੁਤ, ਕਿਸੇ ਦੀ ਬਾਂਹ, ਕਿਸੇ ਦਾ ਸਿਰ ਵੱਢਤਾ। ਭੱਜ ਗਏ ਛੱਡ ਕੇ ਸਾਰੇ। ਸਾਰੇ ਸ਼ਹਿਰ 'ਚ ਜੈ ਜੈਕਾਰ ਹੋ ਗਈ ਰਸਾਲੂ ਦੀ। ਕਹਿੰਦੇ ਵੀ ਬੜਾ ਯੋਧਾ ਬੰਦਾ ਆਇਆ, ਇਹਨੇ ਤਾਂ ਆਪਾਂ ਇਹਨਾਂ ਨੇ ਤਾਂ ਖਾ ਲਿਆ ਸੀ ਸਾਰਾ ਸ਼ਹਿਰ। ਕਹਿੰਦਾ, ਜਾਓ, ਐਦੂੰ ਮੁੜ ਕੇ ਸੋਥੋਂ ਬੰਦਾ ਨਹੀਂ ਕੋਈ ਮੰਗਣਗੇ। ਛਡਾ ਤਾ ਮੈਂ ਇਹਨਾਂ ਦਾ ਟਿਕਾਣਾ ਹੀ ਹਿਲਾ ਤਾ ਇੱਥੋਂ। ਬਹੁਤ ਲੋਕ ਖੁਸ਼ ਹੋਏ ਤੇ ਉਹ ਮਾਈ ਨੇ ਬੜਾ ਸਤਿਕਾਰ ਕਰਿਆ ਵੀ ਧੰਨ ਹੈ ਤੂੰ, ਮੇਰਾ ਤਾਂ ਇੱਕੋ ਹੀ ਰਹਿ ਗਿਆ ਸੀ, ਇਹ ਵੀ ਖਤਮ ਹੋ ਜਾਂਦਾ। ਉੱਥੋਂ ਵੀ ਰਾਜਾ ਰਸਾਲੂ ਛੱਡ ਕੇ ਉਹ ਸ਼ਹਿਰ ਨੂੰ ਗਾਹਾਂ ਚਲਿਆ ਗਿਆ। ਜਦੋਂ ਗਾਹਾਂ ਚਲਿਆ ਗਿਆ ਰਾਜਾ ਰਸਾਲੂ, ਇੱਕ ਦਰਿਆ ਦੇ ਕਿਨਾਰੇ ਸ਼ਹਿਰ ਤੀ, ਉੱਥੇ ਚਲਿਆ ਗਿਆ। ਜਦੋਂ ਉੱਥੇ ਗਿਆ, ਉੱਥੇ ਦਾ ਰਾਜਾ ਸਿਰਕਾਪ ਸੀਗਾ। ਉਹ ਬੜਾ ਚੰਡਾਲ ਬੰਦਾ ਸੀਗਾ, ਬੜਾ ਨਿਰਦਈ ਸੀ। ਉਹ ਸਾਰ ਪਾਸਾ ਖੇਡਦਾ ਸਿਰ ਦੀ ਬਾਜੀ ਲਾ ਕੇ, ਵੀ ਸਿਰ ਵੱਢ ਲੈਣਾ ਅਗਲੇ ਦਾ। ਤੇ ਉਹ ਰਸਾਲੂ ਨੂੰ ਕਹਿਣ ਲੱਗਿਆ, ਰਸਾਲੂ ਨੇ ਵੀ ਦੇਖਿਆ ਵੀ ਬੜਾ ਹੰਕਾਰੀ ਪੁਰਸ਼ ਹੈ ਇਹ, ਨੁਕਸਾਨ ਕਰਦਾ ਲੋਕਾਂ ਨੂੰ, ਅਣਹੱਤੇ ਮਾਰੀ ਜਾਂਦਾ ਹੈ। ਰਾਜਾ ਰਸਾਲੂ ਕਹਿੰਦਾ ਵੀ ਮੈਂ ਤੇਰੇ ਨਾਲ ਸਾਰ ਪਾਸਾ ਖੇਡਣਾ ਹੈ। ਉਹ ਕਹਿੰਦਾ, ਖੇਡ ਲੈ, ਮੇਰੀ ਸਿਰ ਦੀ ਬਾਜੀ ਹੈ। ਕਹਿੰਦਾ, ਕੋਈ ਗੱਲ ਨਹੀਂ। ਖੇਡਣ ਲੱਗ ਗਏ। ਉਹ ਜਿਹੜਾ ਸਿਰਕਾਪ ਰਾਜਾ ਸੀ, ਉਹ ਹੈ, ਉਹਨੂੰ ਸਿਰਕਾਪ ਤਾਂ ਹੀ ਕਹਿਣ ਲੱਗ ਗਏ ਸੀ, ਸਿਰ ਵੱਢਦਾ ਸੀ।
ਕਲਮ ਕਰਦਾ।
ਉਹ ਜਦੋਂ ਸਾਰ ਪਾਸਾ ਖੇਡਦੇ, ਉਹ ਆਪਦੀਆਂ ਰਾਣੀਆਂ ਬਹਾਂਦਾ ਉੱਧਰ। ਉਹਨਾਂ ਨੇ ਬਾਰ ਖੜਕਾ ਦੇਣਾ, ਬੰਦੇ ਦਾ ਧਿਆਨ ਉੱਧਰ ਹੋ ਜਾਣਾ, ਇੰਨੇ ਨੂੰ ਨਰਦ ਭੁੱਲ ਜਾਣੀ। ਪਰ ਰਾਜਾ ਰਸਾਲੂ ਬਹੁਤ ਹੁਸ਼ਿਆਰ ਤੀ, ਧਿਆਨ ਨਾ ਪੱਟਿਆ ਕਰੇ, ਪਹਿਲੀ ਪਾਸੇ ਦੀ ਵਾਰੀ ਜਿੱਤ ਗਿਆ। ਜਦੋਂ ਜਿੱਤਿਆ, ਉਹਨੇ ਕਿਹਾ ਵੀ ਦੂਜੇ ਦਿਨ ਉਹਨੇ ਆਪਦੇ ਬੰਦੇ ਸੱਦੇ, ਨੌਕਰ, ਕਹਿੰਦਾ, ਤੁਸੀਂ ਜਦੋਂ ਮੈਂ ਪਾਸਾ ਖੇਡਣਾ, ਇਹ ਤੋਂ ਬੁਝਾਰਤਾਂ ਪੁੱਛਿਓ।
ਵੀ ਉਹ ਪਾਸਾ ਖੇਡੇ, ਉਹ ਬੁਝਾਰਤ ਪਾ ਦੇਣ, ਨਾ ਇਹ ਦੱਸੀ ਚੱਲੇ, ਨਾ ਇਹ ਪਾਸਾ ਖੇਡੀ ਜਾਵੇ। ਪਰ ਧਿਆਨ ਨਹੀਂ ਹਿਲਾਇਆ, ਧਿਆਨ ਨਾਲ ਖੇਡਦਾ ਰਿਹਾ। ਬਾਜੀ ਫੇਰ ਜਿੱਤ ਗਿਆ, ਦੋ ਬਾਜ਼ੀਆਂ ਜਿੱਤ ਗਿਆ, ਇੱਕ ਬਾਜੀ ਰਹਿ ਗਈ। ਉਹ ਕਹਿਣ ਲੱਗਿਆ ਵੀ ਇਹ ਤਾਂ ਜਿੱਤੂਗਾ। ਉਹਨੇ ਛੋਟੇ ਛੋਟੇ ਚੂਹੇ ਛੱਡ ਤੇ ਲਿਆ ਕੇ ਵੀ ਰਾਜੇ ਨੇ।
ਰਾਜੇ ਨੇ। ਠੀਕ ਹੈ।
ਇਹ ਰਸਾਲੂ ਬਹੁਤ ਹੁਸ਼ਿਆਰ ਤੀ, ਇਹਨੇ ਛੋਟਾ ਜਿਹਾ ਬਲੂੰਗੜਾ ਲੈ ਲਿਆ ਬਿੱਲੀ ਦਾ, ਕੋਲੇ ਬਹਾ ਲਿਆ। ਜਦੋਂ ਹੁਣ ਬਲੂੰਗੜਾ ਬਹਿ ਗਿਆ, ਚੂਹਿਆਂ ਦੀ ਕੀ ਤਾਕਤ ਆ ਉੱਥੇ ਹੁਣ ਦੀ?
ਠੀਕ ਹੈ।
ਹਾਂ ਜੀ, ਬਲੂੰਗੜੇ ਦੇ ਚੂਹੇ ਤਾਂ ਬਾਹਰ ਹੀ ਨਾ ਨਿਕਲੇ।
ਚੂਹੇ ਨਿਕਲੀ ਨਹੀਂ।
ਚੱਲ ਉਹ ਤਾਂ ਤੀਜੀ ਬਾਜੀ ਜਿੱਤ ਗਿਆ।
ਠੀਕ ਹੈ ਜੀ।
ਤੀਜੀ ਬਾਜੀ ਜਿੱਤ ਗਿਆ। ਸਿਰਕੱਪ ਨੇ ਕਿਹਾ ਵੀ ਹੁਣ ਇਹ ਸਿਰ ਵੱਢੂਗਾ।
ਹਾਂ, ਮਤਲਬ ਬਾਜੀ ਲੱਗੀ ਹੋਈ ਸੀ।
ਹਾਂ, ਬਾਜੀ ਸਿਰ ਦੀ ਸੀ। ਉਹਦੇ ਉਸ ਦਿਨ ਉੱਧਰੋਂ ਪਾਸਾ ਹਾਰ ਗਿਆ, ਧੀ ਜੰਮ ਪਈ। ਇੱਕ ਨੌਕਰ ਨੇ ਆ ਕੇ ਕਿਹਾ, ਕਹਿੰਦਾ ਮਹਾਰਾਜ ਕੰਨਿਆ ਨੇ ਜਨਮ ਲੈ ਲਿਆ।
ਅੱਛਾ।
ਉਹ ਕਹਿੰਦਾ ਐਂ ਕਰੋ, ਕੰਨਿਆ ਨੂੰ ਮਾਰ ਦਿਓ, ਉਹਦੇ ਜੰਮਣ ਕਰਕੇ ਮੈਂ ਬਾਜੀ ਹਾਰ ਗਿਆ।
ਅੱਛਾ।
ਹਾਂ, ਰਸਾਲੂ ਕਹਿੰਦਾ ਗੱਲ ਸੁਣ, ਤੇਰੀ ਕੀ ਤਾਕਤ ਆ ਮਾਰਨ ਦੀ, ਤੂੰ ਰਾਜ ਭਾਗ ਹਾਰ ਗਿਆ, ਮੈਂ ਆ ਰਾਜਾ, ਮੈਂ ਆ, ਤੂੰ ਨਹੀਂ ਉਹ ਕੰਨਿਆ ਨੂੰ ਮਾਰ ਸਕਦਾ।
ਰਾਜਾ ਮੈਂ ਆ। ਹਾਂ।
ਤੂੰ ਕੌਣ ਆ ਉਹਨੂੰ ਮਾਰਨ ਵਾਲਾ?
ਹਾਂ ਹਾਂ।
ਮੈਂ ਰਾਜਾ, ਮੇਰਾ ਹੁਕਮ ਚੱਲੂ, ਤੇਰਾ ਕਿਵੇਂ ਚੱਲੂ? ਉਹ ਕਹਿੰਦਾ ਜੀ ਠੀਕ ਆ। ਉਹ ਕਹਿਣ ਲੱਗਿਆ ਤੇਰੀ ਜਾਨ ਮੈਂ ਇੱਕ ਗੱਲ 'ਤੇ ਬਖਸ਼ ਸਕਦਾ, ਮੇਰੀ ਸ਼ਰਤ ਹੈ।
ਹੂੰ। ਹੂੰ।
ਕਹਿੰਦਾ ਦੱਸ। ਕਹਿੰਦਾ ਇੱਕ ਤਾਂ ਕਸਮ ਖਾ ਵੀ ਇੱਦੂ ਮੁੜ ਕੇ ਮੈਂ ਕਿਸੇ ਗਰੀਬ ਨੂੰ ਤੰਗ ਨਹੀਂ ਕਰੂੰਗਾ।
ਹੂੰ।
ਕਹਿੰਦਾ ਜੀ ਮੈਂ ਕਰਦਾ ਨਹੀਂ।
ਹੂੰ।
ਕਹਿੰਦਾ ਇੱਕ ਖਾ ਕਸਮ ਵੀ ਮੈਂ ਇੱਦੂ ਮੁੜ ਕੇ ਛਾਰ ਪਾਸਾ ਕਿਸੇ ਨਾਲ ਖੇਡਦਾ ਨਹੀਂ।
ਹਾਂ।
ਕਹਿੰਦਾ ਮੈਂ ਖੇਡਦਾ ਨਹੀਂ।
ਠੀਕ ਹੈ।
ਚੰਗਾ ਜਾ ਕੇ ਤੈਨੂੰ ਬਖਸ਼ਦਾ, ਮੈਂ ਤੈਨੂੰ ਹੁਣ ਮਾਰਦਾ ਨਹੀਂ।
ਹੂੰ।
ਉਹ ਕੁੜੀ ਦਾ ਫਿਰ ਇਹਨੇ ਰਾਜੇ ਸਿਰਕੱਪ ਨੇ ਕਿਹਾ ਵੀ ਆਪਾਂ ਹੁਣ ਇਸੇ ਨੂੰ ਰਿਸ਼ਤਾ ਦੇ ਦਿਓ ਰਸਾਲੂ ਨੂੰ।
ਹੂੰ।
ਉਹ ਕਹਿਣ ਲੱਗਿਆ ਜੀ ਵੀ ਇਹ ਬੱਚੀ ਮੈਂ ਤੁਹਾਨੂੰ ਦੇਤੀ। ਉਹ ਕੁੜੀ ਦਾ ਨਾਂ ਗੋਕਲਾ ਰੱਖ ਲਿਆ।
ਅੱਛਾ।
ਉਹ ਕਹਿਣ ਲੱਗਿਆ ਵੀ ਇਹ ਬੱਚੀ ਨੇ ਮੈਂ ਵੀ ਬਚਾਤਾ, ਜੇ ਇਹ ਕੁੜੀ ਹੋਈ ਤਾਂ ਮੈਂ ਬਚਿਆ, ਪਰ ਮੈਂ ਤਾਂ ਪਹਿਲਾਂ ਕਹਿੰਦਾ ਸੀ ਵੀ ਇਹਨੂੰ ਮਾਰੋ, ਵੀ ਇਹ ਕੁੜੀ ਹੋ ਗਈ, ਮੈਨੂੰ ਮਾੜਾ ਸ਼ਗਨ ਹੋ ਗਿਆ ਤਾਂ ਮੈਂ ਹਾਰਿਆ।
ਹਾਂ। ਹਾਂ। ਹੂੰ। ਹੂੰ।
ਪਰ ਕਹਿੰਦਾ ਇਸ ਧੀ ਨੇ ਮੈਨੂੰ ਬਚਾਤਾ ਅਤੇ ਤੁਸੀਂ ਉਹਦਾ ਕਹਿਣ ਲੱਗਿਆ ਸਿਰਕੱਪ ਨੂੰ ਰਸਾਲੂ, ਕਹਿੰਦਾ ਕੋਈ ਗੱਲ ਨਹੀਂ, ਮੈਂ ਵਿਆਹ ਕਰਾਊਂਗਾ ਇਹਦੇ ਨਾਲ, ਇਹਨੂੰ ਮੁਟਿਆਰ ਹੋ ਜਾਣ ਦੇ।
ਹੂੰ।
ਜਦੋਂ ਉਹ ਲੈ ਕੇ ਇੱਕ ਮਹਿਲ ਬਣਾ ਤਾ, ਉਸ ਮਹਿਲ ਦੇ ਵਿੱਚ ਗੋਕਲਾ ਉਹਨੇ ਛੱਡਤੀ, ਕੋਲੇ ਉਹਦੇ ਪਹਿਰੇ ਵਾਲੀਆਂ ਛੱਡਤੀਆਂ, ਉਹਦੇ ਗੇਟ ਦੇ ਮੂਹਰੇ ਇੱਕ ਐਡਾ ਪੱਥਰ ਲਾ ਤਾ ਜਿਹੜਾ ਕਿਸੇ ਤੋਂ ਚੱਕਿਆ ਨਾ ਜਾਵੇ, ਆਪ ਸ਼ਿਕਾਰ ਖੇਡਣ ਵਗ ਜਾ ਕਰੇ।
ਹੂੰ। ਹੂੰ। ਰੱਖੀ। ਹੂੰ।
ਅਤੇ ਉਹ ਵੀ ਨੌਜਵਾਨ ਹੋ ਗਈ ਜਿਹੜੀ ਗੋਕਲਾ ਸੀ, ਬਹੁਤ ਸ਼ਕਲ ਦੀ ਸੋਹਣੀ ਤੀ। ਉਹ ਵੀ ਉਡੀਕ ਕਰਿਆ ਕਰੇ ਰਾਜੇ ਰਸਾਲੂ ਦੀ ਵੀ ਕਦ ਆਊਗਾ, ਹੁਣ ਮੇਰਾ ਵਿਆਹ ਹੋਊਗਾ।
ਹੂੰ।
ਇੱਕ ਦਿਨ ਇੱਕ ਰਾਜਾ, ਐਡੀ ਰਾਜਾ ਸ਼ਿਕਾਰ ਖੇਡਦਾ ਖੇਡਦਾ, ਐਡੀ ਰਾਜੇ ਦਾ ਪੁੱਤ, ਉਹ ਮਹਿਲ ਦੇਖ ਕੇ ਮਹਿਲਾਂ ਕੰਨੀ ਆ ਗਿਆ ਵੀ ਇਹ ਰੋਹੀ 'ਚ ਮਹਿਲ ਬੜਾ ਸੋਹਣਾ ਪਾਇਆ। ਜਦੋਂ ਉਹ ਕੁੜੀ ਵੀ ਦੇਖ ਰਹੀ ਸੀ, ਜਦੋਂ ਦੇਖਿਆ ਬਾਦਸ਼ਾਹ ਦਾ ਪੁੱਤ ਸੀ, ਸੋਹਣਾ ਸੁਨੱਖਾ ਸੀ। ਉਹ ਝਾਕਣ ਲੱਗਿਆ, ਤਾਹਾਂ ਦੇਖਣ ਲੱਗਿਆ, ਉਹ ਖੰਗੂਰ ਮਾਰੀ ਉਹਨੇ। ਜਦੋਂ ਖੰਗੂਰ ਵੱਜੀ, ਉਹਦਾ ਧਿਆਨ ਤਾਹਾਂ ਗਿਆ। ਉਹਨੇ ਦੇਖਿਆ ਵੀ ਤਾਂ ਜਨਾਨੀ ਖੜ੍ਹੀ ਹੈ, ਬੜੀ ਸ਼ਕਲ ਸੋਹਣੀ ਹੈ। ਉਹਨੇ ਉਹਨੂੰ ਇਸ਼ਾਰਾ ਕਰਿਆ ਵੀ ਉੱਪਰ ਆ। ਜਦੋਂ ਤੋਂ ਪੱਥਰ ਨਾ ਹਿੱਲਿਆ ਤੇ ਉਹਨੇ ਉੱਪਰੋਂ ਰੱਸਾ ਵਗਾ ਤਾ ਗੋਕਲਾਂ ਨੇ। ਰੱਸੇ ਰਾਹੀਂ ਉਹ ਚੜ੍ਹਿਆ ਕਰੇ, ਰੱਸੇ ਰਾਹੀਂ ਉਤਰਿਆ ਕਰੇ। ਜਦੋਂ ਕਾਫੀ ਚਿਰਾਂ ਬਾਅਦ ਰਸਾਲੂ ਆਇਆ, ਰਸਾਲੂ ਨੇ ਦੇਖਿਆ ਵੀ ਬੰਦਾ ਉੱਪਰੋਂ ਉਤਰਦਾ, ਉਹਦੇ ਨਾਲ ਯੁੱਧ ਕਰਨ ਲੱਗ ਗਿਆ ਕਿ ਰਸਾਲੂ ਬੜਾ ਦਲੇਰ ਬੰਦਾ, ਬੜਾ ਤਕੜਾ ਸੀਗਾ। ਜਦੋਂ ਰਸਾਲੂ ਨੇ ਉਹ ਰਾਜੇ ਦੇ ਪੁੱਤ ਨੂੰ ਮਾਰਤਾ, ਜਦੋਂ ਮਾਰਿਆ, ਉਹ ਜਿਹੜੀ ਗੋਕਲਾਂ ਸੀਗੀ ਰਾਣੀ, ਉਹ ਦੇਖ ਰਹੀ ਸੀ ਤਾਂ ਮਹਿਲ ਦੇ ਵਿੱਚ ਖੜ੍ਹੀ। ਜਦੋਂ ਉਹਨੇ ਦੇਖਿਆ ਵੀ ਇਹ ਤਾਂ ਮਾਰਤਾ, ਉਹਨੇ ਮੋਰੀ 'ਚੋਂ ਛਾਲ ਮਾਰੀ ਉਹਦੇ ਉੱਤੇ।
ਅੱਛਾ।
ਡਿੱਗਦੀ ਦਾ ਸਿਰ ਪਾਟ ਗਿਆ।
ਅੱਛਾ।
ਮਰ ਗਈ।
ਅੱਛਾ ਜੀ।
ਤੇ ਰਸਾਲੂ ਨੇ ਕਰਿਆ ਕਿ ਘੋੜੇ ਦੇ ਰੱਸੇ ਨਾਲ ਬੰਨ੍ਹ ਕੇ ਦੋਨਾਂ ਨੂੰ ਤੇ ਲੱਦ ਕੇ ਘੋੜੇ 'ਤੇ ਜੰਗਲ 'ਚ ਸਿੱਟ ਆਇਆ। ਜੰਗਲ 'ਚ ਸਿੱਟ ਕੇ ਤੇ ਉੱਥੋਂ ਵੀ ਹੁਣ ਆਪਾਂ ਵਾਪਸ ਆਪਦੇ ਸ਼ਹਿਰ ਨੂੰ ਚਲੋ। ਫਿਰ ਉਹ ਆਪਦੇ ਇੱਥੇ ਆਪਣੇ ਸਿਆਲਕੋਟ ਰਾਜੇ ਸਲਵਾਨ ਦੇ ਆਪਦੀ ਰਾਜਧਾਨੀ 'ਚ ਆ ਕੇ ਆਪਦੀ ਰਾਜਧਾਨੀ ਕਰਨ ਲੱਗਿਆ। ਵੀ ਇਹ ਭਾਈ ਕਥਾ ਸੀ ਇਹਦੀ।